ਨਿੱਕੇ ਹੁੰਦਿਆਂ ਨੇ ਨਾ ਅਸੀਂ ਉਹ ਦੌਰ ਦੇਖਿਆ, ਕਾਲੇ ਕੱਛਿਆਂ ਵਾਲਾ ਦੌਰ ਜਿਸ ਨੂੰ ਕਿਹਾ ਜਾਂਦਾ ਸੀਗਾ। ਉਹ ਭੁਲੇਖਾ ਪਿੰਡ ਦੀ ਦੂਜੀ ਫਿਰਨੀ ਤੇ ਕਿਸੇ ਨੂੰ ਐਵੇਂ ਹੀ ਪੈ ਜਾਂਦਾ, ਉਹ ਰੌਲਾ ਪਾ ਦਿੰਦਾ, ਆ ਗਏ ਓਏ, ਆ ਗਏ ਓਏ, ਤੇ ਉਪਰਾਮ ਬੇਰਾਮ ਸਾਰਾ ਪਿੰਡ ਹੋ ਜਾਂਦਾ, ਲੋਕ ਸੌਂਦੇ ਨਹੀਂ ਸੀ। ਅਸੀਂ ਛੋਟੇ ਛੋਟੇ ਉਦੋਂ ਸਾਂਝੇ ਰੂਪ 'ਚ ਪਰਿਵਾਰਾਂ ਦਾ ਜਿਹੜਾ ਕਹਿ ਲਓ ਕੋਈ ਕੋਠਾ ਛੱਤ ਹੋਣੀ, ਉੱਥੇ ਸੌਂਦੇ ਹੁੰਦੇ ਸੀਗੇ ਜੁੜ ਕੇ, ਕਿਉਂਕਿ ਬੰਦੇ ਕਈ ਵਾਰ ਪਾਣੀ ਲਾਉਣ ਬਾਹਰ ਚਲੇ ਜਾਂਦੇ ਹੁੰਦੇ ਸੀ ਖੇਤਾਂ ਨੂੰ। ਖੈਰ, ਅੱਜ ਦੇ ਦੌਰ 'ਚ ਟਰੰਪ ਆ ਗਿਆ ਓਏ, ਟਰੰਪ ਆ ਗਿਆ ਓਏ, ਬਸ ਇਹੋ ਚੱਲ ਰਿਹਾ ਸਭ। ਇਸ ਦੌਰ ਦੇ ਵਿੱਚ ਜਦੋਂ ਟਰੰਪ ਆ ਗਿਆ ਓਏ, ਟਰੰਪ ਆ ਗਿਆ ਓਏ ਚੱਲ ਰਿਹਾ, ਤਾਂ ਟਰੰਪ ਨੇ ਸੈੱਟ ਕਰਨਾ ਸ਼ੁਰੂ ਕਰ ਦਿੱਤਾ ਨਿਊ ਵਰਲਡ ਆਰਡਰ। ਆ ਸਾਡੇ ਪੰਜਾਬੀਆਂ ਨੂੰ ਇਹ ਸ਼ਬਦ 4-5 ਸਾਲ ਪਹਿਲਾਂ ਲੱਭਿਆ, ਖਾਸ ਤੌਰ ਤੇ ਦੀਪ ਸਿੱਧੂ ਨੇ ਜਦੋਂ ਇਹ ਸ਼ਬਦ ਪ੍ਰਚਾਰਿਆ, ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਅਕਸਰ ਤੁਸੀਂ ਚੌਥਾ ਪੰਜਵਾਂ ਪੰਜਾਬੀ ਇਸ ਸ਼ਬਦ ਨੂੰ ਇਸਤੇਮਾਲ ਕਰਦਾ ਦੇਖ ਲਓਗੇ। ਹੁਣ ਥੋੜਾ ਜਿਹਾ ਇਹਦਾ ਪ੍ਰਚਲਨ ਘਟਿਆ, new world order. Sir, new world order ਦੀ ਪਰਿਭਾਸ਼ਾ ਦੇਖਣੀ ਹੋਵੇ ਨਾ ਤੇ ਆਹੀ ਹੁੰਦੀ ਹੈ ਜੋ ਟਰੰਪ ਕਰ ਰਿਹਾ। ਇਹ ਦੇਖ ਲਓ, ਕਈ ਵਾਰ ਸਾਨੂੰ ਸਵਾਲ ਕੀਤਾ ਜਾਂਦਾ, ਸਰ ਨਿਊ ਵਰਲਡ ਆਰਡਰ ਕੀ ਹੁੰਦਾ ਹੈ, ਵਰਲਡ ਆਰਡਰ ਕੀ ਹੁੰਦਾ ਹੈ? ਆ ਦੇਖ ਲਓ, ਇਹੀ ਹੁੰਦਾ ਹੈ। Donald Trump new world order ਹੀ ਸੈੱਟ ਕਰ ਰਿਹਾ ਹੈ ਸਾਹਿਬ। ਪਰ ਭਾਰਤ ਕੀ ਕਰ ਰਿਹਾ, ਸਵਾਲ ਵੱਡਾ ਹੈ। ਅਸੀਂ ਇਸ ਵਿਸ਼ੇ ਤੇ ਹੀ ਮਹਿਦੂਦ ਰਹਾਂਗੇ, ਵਿਸ਼ਾ ਵੱਡਾ ਹੈ। ਪਰ ਸ਼ੁਰੂਆਤ ਦੇ ਵਿੱਚ ਗੁਰਪਤਵੰਤ ਸਿੰਘ ਪੰਨੂੰ, ਭਾਰਤ ਦੀ ਵਿਦੇਸ਼ ਨੀਤੀ ਕਿਸ ਤਰ੍ਹਾਂ ਦੀ ਹੈ ਸਾਹਿਬ, ਇਹਦੇ ਤੋਂ ਸ਼ੁਰੂਆਤ ਕਰ ਲਈਏ। ਗੁਰਪਤਵੰਤ ਸਿੰਘ ਪੰਨੂੰ ਉੱਥੇ ਜਾਂਦਾ ਹੈ, ਆਦਤਨ ਵੀਡੀਓ ਸ਼ੂਟ, ਉਸ ਤੋਂ ਇਲਾਵਾ ਫਿਰ ਹਨਾ ਵੈਰੀਆਂ ਦੇ ਕਾਲਜੇ ਮਚਾਉਣ ਵਾਸਤੇ ਤੋਂ ਅਪਲੋਡ। ਤਾਂ ਸਾਡੇ ਵਾਲੇ ਉਹ ਕੀ ਕਰ ਰਹੇ ਨੇ, ਗੁਰਪਤਵੰਤ ਸਿੰਘ ਪੰਨੂ ਤੇ ਇਤਰਾਜ਼ ਦਰਜ ਕਰਵਾ ਰਹੇ ਨੇ, ਅਮਰੀਕਾ ਨੇ ਗਲਤ ਕੀਤਾ ਜੀ, ਗਲਤ ਕੀਤਾ। ਅਰੇ ਸਰ, ਤੁਸੀਂ ਤੇ ਗੁਰਪਤਵੰਤ ਸਿੰਘ ਪੰਨੂ ਨੂੰ ਵੱਡਿਆਂ ਬਣਾ ਰਹੇ ਹੋ। ਜਿੰਨੀ ਕੁ ਸਾਡੀ ਜਾਣਕਾਰੀ ਹੈ, ਜਦ ਇਹ ਹਲਫਦਾਰੀ ਸਮਾਗਮ ਹੋ ਰਿਹਾ ਸੀਗਾ ਸਰ, ਹਾਲ ਦੇ ਵਿੱਚ ਹਜ਼ਾਰਾਂ ਲੋਕ ਟਿਕਟਾਂ ਲੈ ਕੇ ਪਹੁੰਚੇ ਸੀਗੇ।
ਇਨਵਾਈਟੀ ਲੋਕ, VVIPs ਲੋਕ ਜਾਂ ਆਫੀਸ਼ੀਅਲ ਜਿਹੜੇ ਆ, ਉੱਤੇ ਚੁਣਿੰਦਾ ਸੀਗੇ ਜਿਹੜੇ ਅਗਾਂਹ ਹਲਫਦਾਰੀ ਸਮਾਗਮ 'ਚ ਪਹੁੰਚੇ। ਹੁਣ ਕੋਈ ਟਿਕਟ ਲੈ ਕੇ ਗਿਆ, ਉਹਨੇ ਵੀਡੀਓ ਪਾ ਦਿੱਤਾ, ਇੰਡੀਆ ਵਾਲੇ ਇਤਰਾਜ਼ ਜਤਾ ਰਹੇ ਨੇ। ਕਮਾਲ ਹੈ, ਹਾਲੇ ਇਹ ਨਹੀਂ ਇਹਨਾਂ ਨੂੰ ਸਪਸ਼ਟ ਕਿ ਉਹ ਇਨਵਾਈਟੀ ਸੀ ਜਾਂ ਟਿਕਟ ਖਰੀਦ ਕੇ ਦੂਸਰੇ ਲੋਕਾਂ ਵਾਂਗ ਗਿਆ। ਅੰਬਾਨੀ ਵੀ ਤੇ ਗਿਆ ਸੀਗਾ ਨਾ ਟਿਕਟ ਖਰੀਦ ਕੇ, ਸਰ 10 ਲੱਖ ਡਾਲਰ ਸ਼ਾਇਦ ਖਰਚ ਕੀਤਾ ਗਿਆ। ਇਸ ਤੋਂ ਵੀ ਅੱਗੇ ਚਲੇ ਜਾਓ, ਗੁਰਪਤਵੰਤ ਸਿੰਘ ਪੰਨੂ ਲਗਾਤਾਰ ਜਿਸ ਤਰ੍ਹਾਂ 26 ਜਨਵਰੀ, 15 ਅਗਸਤ ਇਹਨਾਂ ਮੌਕਿਆਂ ਤੇ ਵੰਗਾਰਦਾ, ਲਲਕਾਰਦਾ, ਧਮਕਾਉਂਦਾ, ਡਰਾਉਂਦਾ। ਇਸ ਮਰਤਬਾ ਫਰੀਦਕੋਟ 'ਚ ਜਿੱਥੇ ਮਾਨ ਸਾਹਿਬ ਨੇ ਆਉਣਾ ਸੀਗਾ ਝੰਡਾ ਫਹਿਰਾਉਣ। ਵੈਸੇ ਇਤਫਾਕ ਦੇਖੋ, ਜਦੋਂ ਇਹ ਹਾਸ ਕਲਾਕਾਰ ਹੁੰਦੇ ਸਨ ਤੇ ਵਿਅੰਗਮਈ ਰਚਨਾਵਾਂ 'ਚ ਇਹਨਾਂ ਦਾ ਨਾਮ ਹੀ ਝੰਡਾ ਹੁੰਦਾ ਸੀ ਮਾਨ ਸਾਹਿਬ ਦਾ। ਜਦੋਂ ਇਹਨਾਂ ਨੇ ਝੰਡਾ ਫਹਿਰਾਉਣਾ ਸੀਗਾ ਫਰੀਦਕੋਟ, ਠੀਕ ਉਸ ਤੋਂ 2-3 ਦਿਨ ਪਹਿਲਾਂ ਨਾਅਰੇ ਲਿਖੇ ਜਾਂਦੇ ਨੇ। ਪਰ ਉਸ ਤੋਂ ਵੀ ਅਗਲੀ ਗੱਲ ਜਿਹੜੀ ਹੈ ਕਿ ਇਹ ਉੱਥੋਂ ਵੈਨਿਊ ਚੇਂਜ ਕਰਦੇ ਨੇ ਆਪਣਾ, ਪਹਿਲਾਂ ਮੋਹਾਲੀ ਫਿਰ ਪਟਿਆਲਾ। ਕਿ ਇਹ ਬੁਜ਼ਦਿਲੀ ਦਾ ਸਬੂਤ ਨਹੀਂ ਹੈ? ਚਾਹੇ ਕਾਰਨ ਕੁਝ ਵੀ ਰਿਹਾ ਹੋਵੇ, ਮੈਸੇਜ ਕਿਸ ਤਰ੍ਹਾਂ ਦਾ ਜਾਂਦਾ ਹੈ? ਸਰ ਮੈਂ ਨੀਤੀਆਂ ਦੀ ਗੱਲ ਕਰ ਰਿਹਾ ਜਾਂ ਫੈਸਲਿਆਂ ਦੀ ਗੱਲ ਕਰ ਰਿਹਾ। ਹੁਣ ਫੇਰ ਚੱਲਦੇ ਹਾਂ ਭੌਂਕੇ ਡੋਨਲਡ ਟਰੰਪ ਵੱਲ। ਡੋਨਲਡ ਟਰੰਪ ਜੋ ਕਰ ਰਿਹਾ ਹੈ ਸਰ, ਇਉਂ ਲੱਗਦਾ ਕਿ ਇੰਡੀਆ ਦੇ ਨਾਲ ਤੇ ਉਸ ਨੂੰ ਜ਼ਿਆਦਾ ਹੀ ਚਿੜ ਹੋ ਗਈ, ਖਾਸ ਤੌਰ ਤੇ ਮੋਦੀ ਸਾਹਿਬ ਨੂੰ ਲੈ ਕੇ। ਜੋ ਡੋਨਲਡ ਟਰੰਪ ਇੱਕ ਨੈਰੇਟਿਵ ਸਿਰਜ ਕੇ ਜਾਂ ਦਾਅਵੇ ਕਰਕੇ ਸੱਤਾ ਤੱਕ ਪਹੁੰਚਿਆ ਹੈ ਨਾ ਦੁਬਾਰਾ ਸਰ, ਉਹਦੇ ਵਿੱਚ ਇੱਕ ਰੋਲ ਸੀ ਬਹੁਤ ਵੱਡਾ ਵਿਵੇਕ ਰਾਮਾਸਵਾਮੀ ਦਾ। ਅਮਰੀਕਨ ਜਿਹੜੇ ਆਪਣੇ ਲੋਕ ਨੇ ਨਾ, ਜੋ ਉੱਥੇ ਅਮਰੀਕਾ 'ਚ ਰਹਿੰਦੇ ਨੇ, ਉਹਨਾਂ ਨੂੰ ਪਤਾ ਹੈ ਇਹ ਨਾਮ ਕਿੱਡਾ ਵੱਡਾ ਸੀ। ਚੁਟਕੀਆਂ 'ਚ ਕੱਢ ਕੇ ਆਓ ਮਾਰਿਆ। ਪਤਾ ਕਿਉਂ? ਜਿਸ ਬੰਦੇ ਨੇ ਡੋਨਲਡ ਟਰੰਪ ਨੂੰ ਇਸ ਵਾਰ ਰਾਸ਼ਟਰਪਤੀ ਬਣਾਉਣ 'ਚ ਬਹੁਤ ਵੱਡੀ ਭੂਮਿਕਾ ਅਦਾ ਕੀਤੀ, ਤੁਹਾਨੂੰ ਯਾਦ ਹੋਣਾ, ਮੈਂ ਥੋੜਾ ਜਿਹਾ ਪਿੱਛੇ ਲੈ ਜਾਵਾਂ, ਵਿਵੇਕ ਰਾਮਾਸਵਾਮੀ ਨੇ ਕੀ ਕਿਹਾ ਸੀਗਾ ਕਿ ਮੈਂ ਰਾਸ਼ਟਰਪਤੀ ਬਣਿਆ ਤਾਂ ਡੋਨਲਡ ਟਰੰਪ ਨੂੰ ਮਾਫੀ ਦੇਵਾਂਗਾ। ਉੱਥੋਂ ਹੀ ਡੋਨਲਡ ਟਰੰਪ ਬਹੁਤ ਵੱਡਾ ਬਣ ਗਿਆ ਸੀ।
ਜੋ ਡੋਨਲਡ ਟਰੰਪ ਨੇ WHO ਛੱਡਿਆ, ਉਹਦੀ ਬੁਨਿਆਦ ਕਿੱਥੇ ਸੀ? ਵਿਵੇਕ ਰਾਮਾਸਵਾਮੀ ਨੇ ਕਰੋਨਾ ਕਾਲ ਦੇ ਵਿੱਚ ਇਹਨਾਂ ਫੈਸਲਿਆਂ ਤੇ, ਜਦੋਂ ਲੋਕ ਹੀ ਲੋਕ ਤੋਂ ਪਰੇ ਹੋ ਰਹੇ ਸੀ, ਲੋਕ ਹੀ ਲੋਕ ਨੂੰ ਕੁੱਟ ਰਹੇ ਸੀਗੇ, ਬੰਦਾ ਹੀ ਬੰਦੇ ਦਾ ਸ਼ੋਸ਼ਣ ਕਰ ਰਿਹਾ ਸੀਗਾ ਜਾਂ ਬੰਦਾ ਹੀ ਬੰਦੇ ਤੇ ਜ਼ੁਲਮ ਕਰ ਰਿਹਾ ਸੀਗਾ, ਉਸ ਵੇਲੇ ਆਵਾਜ਼ ਚੁੱਕੀ ਸਨ। ਵਿਵੇਕ ਰਾਮਾਸਵਾਮੀ ਹੀ ਸਨ ਜਿਨ੍ਹਾਂ ਨੇ ਜਲਵਾਯੂ ਪਰਿਵਰਤਨ, ਪੌਣ ਪਾਣੀ ਪਰਿਵਰਤਨ, ਇਸ ਨੂੰ ਥੋਥਾ ਕਰਾਰ ਦਿੱਤਾ ਸੀਗਾ ਕਿ ਧੱਕੇ ਨਾਲ ਹੀ ਪਾਠ ਪੜਾਇਆ ਜਾ ਰਿਹਾ ਲੋਕਾਂ ਨੂੰ। ਤਾਂ ਦੇਖੋ, ਵਿਵੇਕ ਰਾਮਾਸਵਾਮੀ ਜਿਨ੍ਹਾਂ ਨੇ ਕਿਹਾ ਕਿ ਜਿਹੜੀਆਂ ਸੈਂਟਰਲ ਏਜੰਸੀਆਂ ਨੇ, ਇਹਨਾਂ ਦੀ ਤਾਕਤ ਘਟਾ ਦੇਣੀ ਚਾਹੀਦੀ ਹੈ ਤੇ ਆਹ ਖਤਮ ਕਰ ਦੇਣੀਆਂ ਚਾਹੀਦੀ। ਇਹ ਸਾਰਾ ਕੁਝ ਅੱਜ ਜੇ ਇੱਕ ਮਾਡਲ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਆ ਰਿਹਾ ਡੋਨਲਡ ਟਰੰਪ ਦਾ, ਤਾਂ ਪਿੱਛੇ ਕੌਣ ਸੀ? ਵਿਵੇਕ ਰਾਮਾਸਵਾਮੀ। ਉਹਨਾਂ ਨੂੰ ਕੱਢ ਕੇ ਕਿਉਂ ਪਰੇ ਮਾਰਿਆ? ਸਰ, ਜੋ ਆਪਣਾ ਇੰਡੀਅਨ ਡਾਇਸਪੋਰਾ ਹੈ ਨਾ, ਉਹਦੇ 'ਚ ਬਹੁਤ ਵੱਡੀ ਚਰਚਾ ਹੈ ਇਸ ਗੱਲ ਦੀ। ਇੱਧਰ ਤੇ ਚਰਚਾ ਹੀ ਹੈ ਨਹੀਂ ਸਾਹਿਬ, ਇੱਧਰ ਤਾਂ ਗੋਦੀ ਮੀਡੀਆ ਤੇ ਤੁਹਾਨੂੰ ਹੋਰ ਹੀ ਦਿਖਾਉਂਦਾ ਰਹਿੰਦਾ ਕੁਛ। ਜਿੱਦਾਂ ਉਹ ਬੀਬੀ ਅੰਜਨਾ ਚਲੇ ਗਏ, ਉਹ ਨਕਲੀ ਮੋਦੀ ਦੀ ਇੰਟਰਵਿਊ ਕਰ, ਉਹ ਨਕਲੀ ਟਰੰਪ ਦੀ ਇੰਟਰਵਿਊ ਕਰ ਰਹੀ ਸੀਗੀ। ਦੇਖੋ ਇਹਨਾਂ ਦੇ ਹਾਲ, ਇਹਨਾਂ ਦੇ ਲੱਛਣ। ਵਿਵੇਕ ਰਾਮਾਸਵਾਮੀ ਨੂੰ ਲੱਤ ਮਾਰ ਕੇ ਪਾਸੇ ਕਰਤਾ, ਉਹਦਾ ਇੱਕ ਵੱਡਾ ਕਾਰਨ ਇਹ ਸੀਗਾ ਸਾਹਿਬ ਕਿ ਇਹਨਾਂ ਨੇ H1B visa ਜਿਹੜਾ, ਜਿਹਦਾ 60 ਤੋਂ 70% ਸਿੱਧਾ ਲਾਭ ਇੰਡੀਅਨਸ ਪ੍ਰੋਫੈਸ਼ਨਲਸ ਨੂੰ ਹੁੰਦਾ ਹੈ, ਯਾਨੀ ਭਾਰਤੀ ਜਾਂ ਭਾਰਤੀ ਪ੍ਰੋਫੈਸ਼ਨਲਸ ਪੇਸ਼ੇਵਰ ਜਿਹੜੇ ਆ, ਖਾਸ ਤੌਰ ਤੇ IT ਨਾਲ ਜੁੜੇ, ਉਹਨਾਂ ਨੂੰ ਹੁੰਦਾ ਹੈ। ਯਾਨੀ ਜੋ ਇੰਡੀਅਨਸ ਨੂੰ ਜਾਂ ਪ੍ਰੋਫੈਸ਼ਨਲਸ ਨੂੰ ਫਾਇਦਾ ਹੁੰਦਾ ਹੈ, ਉਹਦੀ ਵਕਾਲਤ ਕੀਤੀ ਕਿ ਟੈਲੈਂਟ ਕਿੱਥੋਂ ਆਏਗਾ ਸਾਹਿਬ। ਹਾਲਾਂਕਿ ਡੋਨਲਡ ਟਰੰਪ ਥੋੜਾ ਬਾਅਦ ਚ ਸੌਫਟ ਵੀ ਹੋਏ ਇਸ ਪ੍ਰਤੀ, ਪਰ ਵਿਵੇਕ ਰਾਮਾਸਵਾਮੀ ਦੀ ਛੁੱਟੀ ਕਰ ਦਿੱਤੀ ਗਈ। ਇਹਦਾ ਕਾਰਨ ਕੀ ਹੈ? ਕਿ ਉਹਨਾਂ ਦੀ ਗੱਲ ਦੇ ਨਾਲ ਤੇ ਸਹਿਮਤ ਨਹੀਂ ਥੋੜੀ ਹੱਦ ਤੱਕ, ਪਰੰਤੂ ਮੈਸੇਜ ਕੀ ਦਿੱਤਾ ਗਿਆ? ਮੈਸੇਜ ਇੰਡੀਆ ਨੂੰ ਸਖਤ ਹੈ ਸਾਹਿਬ। ਮੇਰੀ ਆਪਣੀ ਜਿਹੜੀ ਜਾਣਕਾਰੀ ਹੈ ਸਰ, ਜੋ ਜਾਣਕਾਰੀ ਹੁਣ ਤੱਕ ਦੀ ਹੈ ਕਿ ਨਰਿੰਦਰ ਮੋਦੀ ਜਾਂ ਤਾਂ ਡੋਨਲਡ ਟਰੰਪ ਦੇ ਅੱਗੇ ਲੱਗ ਕੇ ਤੁਰ ਪੈਣਗੇ। ਸਿੱਧੀ ਗੱਲ ਕਹੂੰਗਾ, ਮੈਂ ਆਪਣੇ ਪ੍ਰਧਾਨ ਮੰਤਰੀ ਦਾ ਕੋਈ ਨਿਰਾਦਰ ਨਹੀਂ ਕਰ ਰਿਹਾ ਜਾਂ ਇਸ ਮੁਲਕ ਨੂੰ ਨੀਵਾਂ ਨਹੀਂ ਦਿਖਾ ਰਿਹਾ, ਸੱਚਾਈ ਪੇਸ਼ ਕਰ ਰਿਹਾ। ਜੇ ਕਿਸੇ ਨੇ ਨੀਝ ਨਾਲ ਸੁਣ ਲਈ ਤੈਨੂੰ ਸਮਝ ਆ ਜਾਏਗੀ। ਸਭ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੇ ਤੇ ਸਿੱਧੇ ਹੋ ਕੇ ਉਹਨਾਂ ਦੇ ਨਾਲ ਤੁਰ ਪਏ ਤਦ ਤਾਂ ਠੀਕ ਹੈ, ਨਹੀਂ ਤਾਂ 2025 ਵਾਲਾ ਵਰਾ ਉਹਨਾਂ ਦਾ ਆਖਰੀ ਵਰਾ ਹੈ ਬਤੌਰ ਪ੍ਰਧਾਨ ਮੰਤਰੀ। ਉਹਦੇ ਵਾਸਤੇ ਵੀ ਬੰਦੋਬਸਤ ਹੋਣੇ ਅਮਰੀਕਾ 'ਚ ਸ਼ੁਰੂ ਹੋ ਚੁੱਕੇ ਨੇ ਸਾਹਿਬ। ਤੁਸੀਂ ਕਹੋਗੇ ਕਿਸ ਤਰ੍ਹਾਂ? ਦੋ ਦੋ ਫੌੜੀਆਂ ਨੇ ਕੱਛ ਦੇ ਵਿੱਚ, ਤੁਸੀਂ ਦੇਖਿਆ ਹੋਣਾ, ਕਿਸੇ ਬਦਕਿਸਮਤ ਇਨਸਾਨ ਦੀਆਂ ਦੋ ਲੱਤਾਂ ਕੱਟੀਆਂ ਜਾਣ ਜਾਂ ਜਮਾਂਦਰੂ ਨਾ ਹੋਣ, ਤਾਂ ਉਹਦੀ ਕੱਛ 'ਚ ਦੋ ਫੌੜੀਆਂ ਹੁੰਦੀਆਂ ਜਿਨ੍ਹਾਂ ਦੇ ਸਹਾਰੇ ਤੁਰਦਾ ਹੈ। ਉਹ ਦੋ ਫੌੜੀਆਂ ਨੇ ਜਿਹੜੀਆਂ, ਉਹਨਾਂ ਦੋ ਫੌੜੀਆਂ ਦੇ ਰਿਸ਼ਤੇਦਾਰ ਅਮਰੀਕਾ ਦੇ ਵਿੱਚ ਸਾਹਿਬ, ਅਮਰੀਕਾ ਦੇ ਵਿੱਚ ਨੇ ਸਾਹਿਬ। ਉਹਨਾਂ ਦੇ ਉੱਥੇ ਹਿਸਾਬ ਕਿਤਾਬ ਲੱਗਣੇ ਸ਼ੁਰੂ ਹੋ ਗਏ। ਇੱਕ ਦਾ ਤਾਂ ਜਵਾਈ ਬੈਠਾ ਉੱਥੇ ਸਾਹਿਬ, ਤੇ ਤੁਹਾਨੂੰ ਪਤਾ ਹੈ ਨਾ ਜਵਾਈ ਤੇ ਧੀ ਚੁਟਕੀਆਂ 'ਚ ਕੰਮ ਹੋ ਜਾਏਗਾ ਸਾਹਿਬ। ਉਹ ਦੋ ਫੌੜੀਆਂ ਛਟਾਕ ਦੇਣੀ ਪਾਸੇ, ਧੜਮ। ਇੱਕ ਫੌੜੀ ਇੱਥੇ ਹਲਚਲ ਕਰ ਵੀ ਰਹੀ ਹੈ। ਬਿਹਾਰ 'ਚ ਹਲਚਲ ਹੋ ਰਹੀ ਹੈ ਨਾ ਸਾਹਿਬ। ਬੀਤੇ ਦਿਨੀ ਲਾਲੂ ਤੇ ਨਿਤਿਸ਼ ਆਪਸ 'ਚ ਕਹਿੰਦੇ ਆ ਕਿ ਮਿਲੇ ਵੀ ਆ ਅੱਧੀ ਰਾਤ ਨੂੰ, ਪੈਰ ਦੇ ਤੜਕੇ, ਐਸੇ ਖਬਰਾਂ ਦੇ ਖੜਕੇ ਆ। ਤਾਂ ਕਹਿਣ ਦਾ ਮਤਲਬ ਮੈਂ ਸੰਕੇਤਕ ਤੁਹਾਨੂੰ ਦੱਸ ਦਿੱਤਾ ਕਿ ਇਹਨਾਂ ਦੋਨਾਂ ਹੀ ਲੀਡਰਾਂ ਦੇ, ਨਿਤਿਸ਼ ਜਿਹੜੇ ਆ ਨਾ, ਚੰਦਰ ਬਾਬੂ ਨਾਇਡੂ, ਨਿਤਿਸ਼, ਇਹ ਇਹਨਾਂ ਦੇ ਉੱਥੇ ਰਿਸ਼ਤੇਦਾਰ ਨੇ, ਖਾਸਮ ਖਾਸ ਨੇ ਉੱਥੇ। ਤਿਆਰੀ ਇਧਰੋਂ ਹੋ ਰਹੀ ਹੈ ਸਾਹਿਬ। ਤੇ ਨਰਿੰਦਰ ਮੋਦੀ ਸਰਕਾਰ ਜਿਹੜੀ ਹੈ ਉਹ ਕਿਸ ਤਰ੍ਹਾਂ ਚੱਲ ਰਹੀ ਹੈ ਸਭ? ਤੁਸੀਂ ਸਭ ਤੋਂ ਪਹਿਲਾਂ ਸ਼ਰਨਾਰਥੀ ਨੀਤੀ ਤੇ ਆ ਜਾਓ। ਉਹਨਾਂ ਨੇ ਹਾਲੇ ਦਬਕਾ ਹੀ ਮਾਰਿਆ, ਉਹਨਾਂ ਨੇ ਹਾਲੇ ਦਬਕਾ ਮਾਰਿਆ ਤੇ ਕੋਰਟ ਨੇ ਉੱਥੇ ਜੋ ਇੱਕ ਫੈਡਰਲ ਕੋਰਟ ਸੀ, ਫੈਡਰਲ ਕੋਰਟ ਦੇ ਜੱਜ ਨੇ ਇਹਨਾਂ ਦੀ ਇਸ ਨੀਤੀ ਨੂੰ ਸਟੇ ਵੀ ਕੀਤਾ, ਸਵਾਲ ਵੀ ਚੁੱਕੇ। ਇੱਥੋਂ ਤੱਕ ਕਿ ਸਭ ਜਿਹੜੀ ਇਹ ਨੀਤੀ ਲਿਆ ਰਹੇ ਆ, ਉਹਨਾਂ ਦੀ 14ਵੀਂ ਸੋਧ ਤਹਿਤ ਆਈ ਹੈ। ਮੈਂ ਤੁਹਾਨੂੰ ਪਿੱਛੇ ਲੈ ਕੇ ਜਾਵਾਂ ਹਿਸਟਰੀ 'ਚ, ਵੀਡੀਓ ਥੋੜਾ ਲੰਮਾ ਹੋ ਜਾਏਗਾ, ਧਿਆਨ ਨਾਲ ਸੁਣ ਲੈਣਾ। ਤਾਂ ਅਮਰੀਕਾ ਦੇ ਸਿਵਲ ਵਾਰ ਤੋਂ ਬਾਅਦ ਜੋ ਉੱਥੇ ਮਤਲਬ ਹੋਇਆ, ਤੁਸੀਂ ਇਤਿਹਾਸ 'ਚ ਪੜ੍ਹਿਆ ਹੋਣਾ। ਤਾਂ ਜਦੋਂ ਵਾਸ਼ਿੰਗਟਨ ਸਾਹਿਬ ਆਏ ਪ੍ਰੈਜ਼ੀਡੈਂਟ ਇਹਨਾਂ ਦੇ ਪਹਿਲੇ, ਉਸ ਤੋਂ ਬਾਅਦ ਜੋ ਸਲੇਵ ਸੀਗੇ ਉਹਨਾਂ ਨੂੰ ਕੁਝ ਹੱਕ ਦੇਣ ਵਾਸਤੇ ਕਹਿ ਲਓ ਜਾਂ ਅਮਰੀਕਾ ਨੂੰ ਚਲਾਉਣ ਵਾਸਤੇ ਕਹਿ ਲਓ ਕਿ ਇਹ ਜਨਮ ਸਿੱਧ ਨਾਗਰਿਕਤਾ ਦਾ ਅਧਿਕਾਰ ਲੈ ਕੇ ਆਂਦਾ ਸੀ 14ਵੀਂ ਸੋਧ ਤਹਿਤ। ਤੇ ਜੱਜ ਨੇ ਇਹੋ ਗੱਲ ਕਹੀ ਕਿ ਤੁਸੀਂ ਸੰਵਿਧਾਨਕ ਤੌਰ ਤੇ ਇਸ ਨੂੰ ਬਦਲ ਹੀ ਨਹੀਂ ਸਕਦੇ। ਤੇ ਸਾਡੇ ਵਾਲੇ ਕੀ ਕਹਿ ਰਹੇ ਸੀਗੇ ਕਿ ਆਉਣ ਦਿਓ ਜੀ, 18,000 ਆਉਣ ਦਿਓ। ਇਹਨਾਂ ਨੂੰ ਪਤਾ ਹੈ 80 ਕਰੋੜ ਨੂੰ ਜਿੱਥੇ ਅੱਗੇ 5 ਕਿਲੋ ਚੌਲ ਦੇ ਕੇ ਸਿਆਪਾ ਨਿਬੇੜ ਦਈਦਾ, ਇਹ ਵੀ ਆ ਜਾਣ।
ਪਰ ਸਭ ਉਹਨਾਂ ਦਾ ਕੀ ਹੋਏਗਾ? ਕੁਝ ਅਫਰੀਕਨ ਮੁਲਕ, ਕੁਝ ਮਿਡਲ ਈਸਟ ਦੇ ਮੁਲਕ, ਜਿਨ੍ਹਾਂ ਨੂੰ ਖੁਦ ਅਮਰੀਕਾ ਨੇ ਬਰਬਾਦ ਕਰ ਦਿੱਤਾ, ਉਹਨਾਂ ਦੇ ਸ਼ਰਨਾਰਥੀ ਜਿਹੜੇ ਰੋਜ਼ੀ ਰੋਟੀ ਲਈ ਜਾਂਦੇ ਸਭ, ਉਹ ਕਿੱਧਰ ਜਾਣਗੇ? ਉੱਥੇ ਸਿਜੇਰੀਅਨ ਆਪਰੇਸ਼ਨ ਕਰਵਾਏ ਜਾ ਰਹੇ ਆ, ਯਾਨੀ ਜਿਵੇਂ ਪ੍ਰੀ ਮੈਚੁਰ ਬੱਚਾ ਆਪਾਂ ਕਹਿੰਦੇ ਆ, ਪੈਦਾ ਕਰੋ ਜਾਣ ਕੇ ਕਿ ਬੱਚੇ ਨੂੰ ਨਾਗਰਿਕਤਾ ਮਿਲ ਜਾਵੇ। ਮਹੀਨਾ ਕੁ ਸਮਾਂ ਦਿੱਤਾ ਸੀਗਾ ਡੋਨਲਡ ਟਰੰਪ ਨੇ। ਤੇ ਇੱਥੇ ਕੀ ਕਹਿ ਰਹੇ ਆ? ਇਹ ਕਹਿ ਰਹੇ ਆ, ਆਉਣ ਦਿਓ ਜੀ, ਆਉਣ ਦਿਓ। ਜਿਵੇਂ ਕੰਡਕਟਰ ਕਹਿੰਦੇ ਹੁੰਦੇ ਨਾ, ਆਉਣ ਦੇ, ਆਉਂਦੇ ਆਉਂਦੇ ਆਉਂਦੇ, ਬੈਕ ਬੈਕ ਲਾਉਣੀ ਹੁੰਦੀ ਜਦੋਂ ਬੱਸ ਟਰੱਕ, ਆਉਣ ਦੇ, ਆਉਣ ਦੇ। ਕਮਾਲ ਦੀ ਗੱਲ ਹੈ ਸਾਹਿਬ, ਇੱਕ ਵੀ ਤੁਸੀਂ ਸਵਾਲ ਨਹੀਂ ਕਰ ਸਕਦੇ। ਪੈਰਿਸ ਡੀਲ ਹੋਈ ਸੀ, ਭਾਰਤ ਨੇ ਉਹਦੇ ਵਿੱਚ ਹਸਤਾਖਰ ਕੀਤੇ, ਦਸਤਖਤ ਕੀਤੇ ਕਿ 2070 ਤੱਕ ਅਸੀਂ ਕਾਰਬਨ ਨੈਟ ਜ਼ੀਰੋ ਤੇ ਆ ਜਾਵਾਂਗੇ। ਕੁਝ ਫੰਡਿੰਗ ਹੋਈ ਵੀ, ਕੰਮ ਵੀ ਸਟਾਰਟ ਹੋ ਗਿਆ ਬਹੁਤ ਧੜੱਲੇ ਨਾਲ। ਇੱਥੇ ਈਵੀ ਚੱਲ ਰਹੀਆਂ ਨੇ ਆਪਣੇ ਹੁਣ, ਤੇ ਕਹਿੰਦੇ ਆ ਕਿ ਆਉਣ ਵਾਲੇ ਸਮੇਂ 'ਚ ਲੀਥੀਅਮ ਮਿਲ ਗਿਆ, ਕਾਰਖਾਨੇ ਇੱਥੇ ਲੱਗਣਗੇ ਈਵੀਜ਼ ਦੇ, ਟੈਸਲਾ ਆ ਸਕਦੀ ਹੈ, ਐਲਨ ਮਸਕ ਆ ਚੁੱਕੇ, ਵਗੈਰਾ ਵਗੈਰਾ, ਸਾਰਾ ਕੁਝ ਇੱਕ ਪਾਸੇ। ਇੰਡੀਆ ਜਦੋਂ ਇੱਧਰ ਵਧਣਾ ਸਟਾਰਟ ਕਰ ਚੁੱਕਾ ਹੈ, ਡੋਨਲਡ ਟਰੰਪ ਕਹਿੰਦਾ ਕਿ ਖੂਹ 'ਚ ਪਏ ਗ੍ਰੀਨ ਐਨਰਜੀ ਨੀਤੀ, ਘੰਟਾ ਐਮਰਜੈਂਸੀ। ਉਹ ਕਹਿੰਦੇ ਜੀ ਕਿ ਅਸੀਂ ਤੇ ਤੇਲ ਤੇ ਗੈਸ ਦਾ ਉਤਪਾਦਨ ਵੱਧ ਕਰਾਂਗੇ। ਤੇ ਸਾਡੇ ਪੁਰੀ ਸਾਹਿਬ, ਉਹਨਾਂ ਨੇ ਸਾਡੇ ਪ੍ਰਧਾਨ ਮੰਤਰੀ ਨੂੰ ਸੱਦਿਆ ਨਹੀਂ, ਜੈ ਸ਼ੰਕਰ ਦੇ ਹਾੜੇ ਉਹਨਾਂ ਨੇ ਪ੍ਰਵਾਨ ਨਹੀਂ ਕੀਤੇ, ਸ਼ਰਨਾਰਥੀਆਂ ਬਾਰੇ ਉਹ ਸਖਤ ਹੋ ਚੁੱਕੇ ਨੇ। ਇਹ ਕਹਿੰਦੇ ਜੀ ਕੱਢੋ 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 ਤੁਸੀਂ, ਸਾਡਾ ਬਾਜ਼ਾਰ ਖੁੱਲ੍ਹਾ ਹੈ। ਇੰਨੀ ਢਿੱਲੀ ਪਾਲਿਸੀ। 2 ਦਿਨ ਬਾਅਦ ਸ਼ਾਇਦ ਇਸ ਗਲਤੀ ਦਾ ਅਹਿਸਾਸ ਹੋਇਆ, 2 ਕਿ 3 ਦਿਨ ਬਾਅਦ ਪੁਰੀ ਸਾਹਿਬ ਦੁਬਾਰਾ ਕਹਿੰਦੇ ਕਿ ਜੇ ਛੋਟ ਮਿਲਦੀ ਰਹੀ ਤਾਂ ਅਸੀਂ ਰਸ਼ੀਆ ਤੋਂ ਤੇਲ ਖਰੀਦਣਾ ਬੰਦ ਨਹੀਂ ਕਰਾਂਗੇ। ਇੰਨੀ ਝੋਲ ਹੈ ਸਾਹਿਬ ਵਿਦੇਸ਼ ਨੀਤੀ 'ਚ। ਵਿਦੇਸ਼ ਨੀਤੀ ਚਲਾਉਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ ਸਾਹਿਬ, ਖਾਸ ਤੌਰ ਤੇ ਜਦੋਂ ਡੋਨਲਡ ਟਰੰਪ ਵਰਗਾ ਬੰਦਾ ਆ ਗਿਆ ਹੋਵੇ। ਫਿਰ ਇਸੇ ਤਰ੍ਹਾਂ ਜੇ ਤੁਸੀਂ ਦੇਖੋ ਕਿ WHO ਤੋਂ ਬਾਹਰ ਹੋ ਜਾਂਦਾ ਹੈ ਅਮਰੀਕਾ ਸਭ। WHO ਠੀਕ ਹੈ, ਮੈਂ ਇਹਦੇ ਤੇ ਖੁਦ ਸਵਾਲ ਕੀਤੇ ਹੈ ਕਰੋਨਾ ਕਾਲ 'ਚ। ਮੈਂ ਹਮੇਸ਼ਾ ਦੇਖਿਆ ਕਿ ਇਹੋ ਜਿਹੀਆਂ ਸੰਸਥਾਵਾਂ ਸਰਮਾਏਦਾਰਾਂ ਦਾ ਪੱਖ ਪੂਰਦੀਆਂ ਵੀ ਹਨ, ਪਰ ਕੁਝ ਥਾਵਾਂ ਤੇ ਉਹ ਗਰੀਬ ਮੁਲਕਾਂ 'ਚ ਗਰੀਬ ਲੋਕਾਂ ਲਈ ਕੰਮ ਵੀ ਕਰਦੇ ਹਨ। ਉਹਦੇ ਕਰਮਚਾਰੀ, ਉਹਦੇ ਅਧਿਕਾਰੀ ਕਿੱਥੋਂ ਤਨਖਾਹਾਂ ਲੈਣਗੇ? ਖੜੇ ਪੈਰ ਅਮਰੀਕਾ ਨੇ ਪੈਰ ਪਿਛਾਂ ਖਿੱਚ ਲਏ। ਤੇ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼, ਉਹਦੇ ਤੇ ਦੰਦ ਤੋਂ ਦੰਦ ਨਹੀਂ ਚੱਕਦਾ। ਸਰ, ਵਿਦੇਸ਼ ਨੀਤੀ ਤੇ ਸਵਾਲ ਤੇ ਹੋਏਗਾ ਨਾ।
ਉਹ ਸਿੱਧਾ ਕਹਿ ਰਹੇ ਨੇ ਕਿ ਬ੍ਰਿਕਸ ਵਾਲਿਓ, ਤੁਸੀਂ ਡਾਲਰ ਦਾ ਤੋੜ ਲੱਭ ਕੇ ਦਿਖਾਓ, ਤੁਹਾਡੀ ਨਾਨੀ ਯਾਦ ਕਰਾ ਦਿਆਂਗੇ। ਤੇ ਸਾਡੇ ਸਾਹਿਬ ਕੀ ਕਹਿੰਦੇ? ਉਹ ਨਹੀਂ ਨਹੀਂ ਨਹੀਂ, ਅਸੀਂ ਨਹੀਂ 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 ਜੀ, ਅਸੀਂ ਡਾਲਰ ਦਾ ਦੱਸੋ ਕੀ ਕਰਨਾ ਜੀ। ਜੈ ਸ਼ੰਕਰ ਪੋਚੇ ਮਾਰ ਰਹੇ ਨੇ ਸਾਹਿਬ, ਨਹੀਂ ਕਰ ਪਾਓਗੇ ਤੁਸੀਂ। ਕੁਆਡ ਦੇ ਵਿੱਚ ਜਾ ਕੇ ਸਗੋਂ ਚਾਈਨਾ ਦੇ ਖਿਲਾਫ ਹੁੰਕਾਰ ਭਰੀ ਹੈ, ਲਲਕਾਰ ਭਰੀ ਹੈ। ਮੈਂ ਇੱਥੇ ਹੀ ਹੁਣ ਇਸ ਵੀਡੀਓ ਨੂੰ ਰੋਕ ਦੇਣਾ, ਬਹੁਤੀ ਲੰਬੀ ਨਹੀਂ ਕਰੂੰਗਾ। ਗੱਲਾਂ ਤੁਹਾਨੂੰ ਕੰਮ ਦੀਆਂ ਦੱਸ ਦਿੱਤੀਆਂ। ਵਿਦੇਸ਼ ਪਾਲਿਸੀ ਆ ਗਈ, ਨਰਿੰਦਰ ਮੋਦੀ ਦਾ ਆਖਰੀ ਵਰ੍ਹਾ ਹੋ ਸਕਦਾ ਹੈ। ਤੇ ਨਾਲ ਤੁਹਾਨੂੰ ਹੁਣ ਜਾਂਦਿਆਂ ਜਾਂਦੇ ਇੱਕ ਚੀਜ਼ ਦੱਸ ਦੇਵਾਂ, ਡੋਨਲਡ ਟਰੰਪ ਆ ਜਿਹੜਾ ਤੁਸੀਂ ਇੱਕ ਸ਼ਬਦ ਅਕਸਰ ਸੁਣਦੇ ਹੋ ਨਾ, ਨਿਊ ਵਰਲਡ ਆਰਡਰ, ਵਰਲਡ ਆਰਡਰ, ਮੈਂ ਦੱਸ ਦਿੱਤਾ ਕਿ ਆਹ ਹੁੰਦਾ ਜੀ ਕਿ ਭਾਈ ਇੱਧਰ ਆਓ, ਉੱਧਰ ਕਿਹੜਾ ਰਹਿ ਗਿਆ, ਫਿਰ ਆਪਦੇ ਹਿਸਾਬ ਨਾਲ ਦੁਨੀਆ ਨੂੰ ਚਲਾਉਣਾ ਸਟਾਰਟ ਕਰੋ। ਆਹੀ ਨਿਊ ਵਰਲਡ ਆਰਡਰ ਹੈ ਸਰ। ਇਸ ਨਿਊ ਵਰਲਡ ਆਰਡਰ ਦੇ ਵਿੱਚ ਹੁਣ ਅੱਗੇ ਜੋ ਹੋਏਗਾ ਪਤਾ ਨਹੀਂ ਕਿਹਦੇ ਲਈ ਫਾਇਦੇਮੰਦ, ਕਿਹਦੇ ਲਈ ਘਾਟੇਮੰਦ। ਪੁਤਿਨ ਨੂੰ ਕਹਿ ਰਹੇ ਕਿ ਮੇਰੀ ਗੱਲ ਹੁੰਦੀ ਹੈ, ਜ਼ੈਲੈਂਸਕੀ ਨੂੰ ਕਹਿੰਦੇ ਆ ਜਾ ਮਿੱਤਰਾ, ਰਾਜੀਨਾਮਾ ਕਰਾਈਏ। ਇਜ਼ਰਾਈਲ ਹਮਾਸ ਜੰਗਬੰਦੀ ਲਗਭਗ ਲਗਭਗ ਹੋ ਗਈ ਹੈ। ਭਾਰਤ ਪਾਕਿਸਤਾਨ ਵੀ ਕਲੋਜ਼ ਆ ਸਕਦੇ ਆ, ਪਰ ਇੱਕ ਗੱਲ ਤੈਅ ਹੈ, ਡੋਨਲਡ ਟਰੰਪ ਸਰ ਭਾਰਤ ਨੂੰ ਚਾਈਨਾ ਦੇ ਉਲਟ ਵਰਤ ਤਾਂ ਸਕਦੇ ਆ, ਪਰ ਬਹੁਤ ਵੱਡਾ ਨਹੀਂ ਬਣਨ ਦੇਣਗੇ। ਇਹ ਨਿਊ ਵਰਲਡ ਆਰਡਰ ਦੇ ਵਿੱਚ ਘੱਟੋ ਘੱਟ ਇੱਕ ਸੰਕੇਤ ਸਪਸ਼ਟ ਹੈ। ਇਹ ਇੱਕ ਸੰਕੇਤ ਸਾਡੇ ਵਾਸਤੇ ਸਮਝਣ ਵਾਲਾ ਹੈ। ਹਾਲਾਂਕਿ ਅਸੀਂ ਕੋਈ ਬਹੁਤ ਵੱਡੇ ਕੂਟਨੀਤਿਕ ਨਹੀਂ ਹਾਂ, ਬਹੁਤ ਰੌਸ਼ਨ ਦਿਮਾਗ ਪਏ ਨੇ ਇੰਡੀਆ 'ਚ, ਮੋਦੀ ਗਵਰਨਮੈਂਟ 'ਚ ਵੀ, ਉਹਨਾਂ ਨੂੰ ਇਹ ਚੀਜ਼ ਸ਼ਾਇਦ ਪਤਾ ਲੱਗ ਗਈ ਹੋਏਗੀ, ਪਰ ਬਹੁਤ ਸਾਰੀਆਂ ਮਜਬੂਰੀਆਂ। ਪਰ 140-50 ਕਰੋੜ ਦੀ ਆਬਾਦੀ ਵਾਲਾ ਮੁਲਕ, ਬਹੁਤ ਵੱਡਾ ਬਾਜ਼ਾਰ, ਦੁਨੀਆ ਦਾ ਸਭ ਤੋਂ ਵੱਡਾ ਖੁਦ ਨੂੰ ਲੋਕਤੰਤਰ ਅਖਵਾਉਣ ਵਾਲਾ, ਦੁਨੀਆ ਨੂੰ ਵਿਸ਼ਵ ਗੁਰੂ ਦਰਸਾਉਣ ਵਾਲਾ ਦੇਸ਼, ਜਦੋਂ ਇਸ ਤਰ੍ਹਾਂ ਦੀ ਝੋਲ ਰੱਖੇ ਉਹਦੀ ਸਰਕਾਰ, ਤਾਂ ਮੇਰੇ ਖਿਆਲ ਦੇ ਨਾਲ ਸੋਚਣਾ ਤੇ ਬਣਦਾ ਹੈ, ਥੋੜਾ ਸਮਝਣਾ ਵੀ ਬਣਦਾ ਹੈ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।